ਕੌਰ ਜੀ।
ਚਰਨਜੀਤ ਕੌਰ।
ਹਾਂਜੀ।
ਚਰਨਜੀਤ ਕੌਰ, ਨਸ਼ਾ ਤੁਸੀਂ ਬੰਦ ਕਰਾਉਂਦੇ ਪਿੰਡ 'ਚ?
ਹਾਂ ਜੀ, ਅਸੀਂ ਬੰਦ ਕਰਾਉਣ ਦੀ ਉਸ। ਹਾਂ ਜੀ।
ਤੇ ਉਹ ਨਸ਼ਾ ਵੇਚ ਰਹੇ?
ਹਾਂ ਜੀ, ਵੇਚ ਰਹੇ ਨੇ ਉਹ।
ਹਟਦੇ ਨਹੀਂ ਬਿਲਕੁਲ ਵੀ?
ਨਾ, ਬਿਲਕੁਲ ਨਹੀਂ ਹਟਦੇ।
ਪੁਲਿਸ ਕੋਈ ਕਾਰਵਾਈ ਕਰ ਰਹੀ ਹੈ?
ਕੋਈ ਨਹੀਂ ਜੀ ਕਰਦੀ। ਸਾਨੂੰ ਤਾਂ ਉਹਨਾਂ ਨੇ ਬਚਾਇਆ ਵਿਚਾਰਿਆਂ ਨੇ ਆ ਕੇ ਰਾਤ, ਜਦ ਸਾਡੇ ਤੇ ਮਾਰਦਾਤ ਹੋ ਗਈ, ਜਦੋਂ ਇੱਟਾਂ ਰੋੜੇ ਚੱਲੇ ਨੇ ਸਾਡੇ ਕੰਧਾਂ ਉੱਤੋਂ ਦੀ, ਗੇਟਾਂ ਉੱਤੋਂ ਦੀ, ਸਾਡੇ ਗੇਟਾਂ 'ਚ ਮੋਗੇ ਕੱਢਤੇ ਐਡੇ ਐਡੇ, ਕਿਰਪਾਨਾਂ ਮਾਰ ਮਾਰ ਕੇ, ਗੋਲੀਆਂ ਮਾਰ ਮਾਰ ਕੇ। ਸਾਨੂੰ ਤਾਂ ਉਹਨਾਂ ਨੇ ਵਿਚਾਰਿਆਂ ਨੇ ਬਚਾਇਆ ਆ ਕੇ। ਹਾਂ।
ਕਿੰਨੇ ਕੁ ਬੰਦੇ ਸੀ ਉਹ?
ਉਹ ਤਾਂ ਜੀ 30 35 ਬੰਦੇ ਤੇ, ਉਹਨਾਂ ਲਵੇ ਤਾਂ ਹਥਿਆਰ ਹੀ ਹਥਿਆਰ ਤੇ।
ਅੱਛਾ।
ਹਾਂ।
ਚੰਗੀ ਕੁੱਟਮਾਰ ਕੀਤੀ ਹੈ?
ਹਾਂਜੀ, ਸਾਡਾ ਤਾਂ ਜੀ ਜਮੀ ਉਹ ਕਰਤਾ ਉਹਨਾਂ ਨੇ। ਜੇ ਸਾਡਾ ਕੋਈ ਨਾ ਉੱਠਦੇ, ਸਾਨੂੰ ਤਾਂ ਉਹ ਮਾਰ ਕੇ ਵਗ ਜਾਂਦੇ। ਹਾਂ।
ਕੁਲਦੀਪ ਸਿੰਘ ਜੀ।
ਕੁਲਦੀਪ ਜੀ, ਕਿਹੜੇ ਪਿੰਡ ਤੁਹਾਡਾ?
ਪਿੰਡ ਦੇਵਗੜਾ ਜੀ।
ਦੇਵਗੜ੍ਹ।
ਹਾਂਜੀ।
ਕੀ ਹੋਇਆ ਸੀ ਕੱਲ?
ਅਸੀਂ ਰਾਤ ਸੁੱਤੇ ਪਏ ਸੀਗੇ, 10 10:30 ਵਜੇ ਬੰਦੇ ਆਏ ਤੇ ਜੀ, ਗੇਟਾਂ ਦੇ ਇੱਟਾਂ ਮਾਰੀਆਂ ਨੇ ਜੀ, ਕਿਰਪਾਨਾਂ ਮਾਰੀਆਂ ਨੇ, ਗੇਟ ਪਾੜ ਤੇ ਸਾਡੇ ਸਾਰੇ ਜੀ, ਇੱਟਾਂ ਰੋੜੇ ਜੀ, ਗੋਲੀਆਂ ਚੱਲੀਆਂ ਨੇ ਜੀ। ਜਦੋਂ ਗੋਲੀਆਂ ਚੱਲੀਆਂ ਨੇ, ਉਦੋਂ ਸਾਡੇ ਵਿਹੜੇ ਵਾਲੇ ਇਕੱਠੇ ਹੋਏ ਨੇ ਜੀ। ਫਿਰ ਉਦੋਂ ਭੱਜ ਕੇ 30 35 ਜਣੇ ਸੀਗੇ ਜੀ।
ਤੁਸੀਂ ਨਸ਼ਾ ਬੰਦ ਕਰਾਉਂਦੇ ਸੀ?
ਹਾਂ, ਨਸ਼ਾ ਬੰਦ ਕਰਾਉਂਦੇ ਸੀਗੇ ਜੀ।
ਵੇਚਦੇ?
ਉਹ ਨਸ਼ਾ ਵੇਚਦੇ ਨੇ ਜੀ।
ਕਿੰਨੇ ਬੰਦੇ ਸੀ ਉਹ?
ਉਹ 30 35 ਜਣੇ ਸੀਗੇ ਜੀ। ਕਿਰਪਾਨਾਂ, ਖਾਪਰੇ, ਬੰਦੂਕਾਂ ਜੀ, ਬਹੁਤ ਕੁਛ ਤੇ ਉਹਨਾਂ ਲਵੇ ਜੀ। ਹਾਂਜੀ।
ਤੁਸੀਂ ਕਿੰਨੇ ਮੈਂਬਰ ਕਮੇਟੀ ਬਣਾ ਰੱਖੀ ਹੈ?
ਅਸੀਂ ਕਈ ਜਣੇ ਨੇ ਜੀ ਸਾਡੇ ਮੈਂਬਰ ਕਮੇਟੀ ਦੇ ਜੀ। ਹਾਂਜੀ।
ਅੱਛਾ, ਪੰਚਾਇਤ ਮੈਂਬਰ ਵੀ ਤੁਹਾਡੇ ਵਿੱਚ?
ਹਾਂਜੀ, ਪੰਚਾਇਤ ਮੈਂਬਰ ਵੀ ਹੈ ਜੀ।
ਪੰਚਾਇਤ ਮੈਂਬਰ ਕਿੰਨੇ ਹੈ?
ਪੰਚਾਇਤ ਮੈਂਬਰ 6-7 ਨੇ ਜੀ।
ਠੀਕ ਹੈ।
ਹਾਂਜੀ।
ਉਹ ਨਸ਼ਾ ਪਿੰਡ ਜਾ ਕੇ ਵੇਚਦੇ ਆ?
ਪਿੰਡ 'ਚ ਦੋ ਤਿੰਨ ਘਰ ਨੇ ਜੀ। ਹਾਂਜੀ, ਦੋ ਤਿੰਨ ਘਰ ਨੇ ਜੀ।
ਤੁਸੀਂ ਕੀ ਕਹਿਣਾ, ਤੁਹਾਡੀ ਕਾਰਵਾਈ ਕਰ ਰਹੀ ਪੁਲਿਸ ਕਿ ਨਹੀਂ?
ਕਾਰਵਾਈ ਕਰਦੀ ਹੈ ਪੁਲਿਸ ਜੀ। ਰਾਤ ਸਾਨੂੰ ਪ੍ਰਸ਼ਾਸਨ ਨੇ ਬਚਾਇਆ ਜੀ ਆ ਕੇ ਜੀ।
ਬੰਦਾ ਹੁਣ ਤੱਕ ਗ੍ਰਿਫਤਾਰ ਕੀਤਾ?
ਨਹੀਂ ਕਰਿਆ ਜੀ ਹਜੇ ਤੱਕ ਜੀ।
ਨਿਰਪਾਲ ਸਿੰਘ ਜੀ।
ਨਿਰਪਾਲ ਸਿੰਘ?
ਨਿਰਪਾਲ ਸਿੰਘ।
ਨਿਰਪਾਲ ਸਿੰਘ, ਕਿਹੜਾ ਪਿੰਡ ਹੈ?
ਦੇਵਗੜ੍ਹ ਜੀ।
ਕੀ ਮਤਲਬ ਕੀ ਕੀ ਘਟਨਾ ਹੋਈ ਹੈ?
ਘਟਨਾ ਦਾ ਕੀ ਹੈ, ਅਸੀਂ ਨਸ਼ੇੜੀ ਤੇ ਉੱਥੇ ਨਸ਼ਾ ਵੇਚਦੇ ਨੇ ਸਾਡੇ ਪਿੰਡ 'ਚ। ਸਾਡੇ ਪੰਚਾਇਤ ਸਰਪੰਚ ਤੇ ਨਾਲ ਤੇ ਕਲੱਬ ਤੀ, ਮੈਂ ਪ੍ਰਧਾਨ ਆ ਕਲੱਬ ਦਾ ਜੀ। ਪੰਚਾਇਤ ਦਾ ਗ੍ਰਾਮ ਸਭਾ 'ਚ ਪੰਚਾਇਤ ਮਤਾ ਪਾਇਆ ਹੋਇਆ ਸਾਡਾ, ਮੈਂ ਪ੍ਰਧਾਨ ਬਣਾਇਆ ਜੀ। ਨਸ਼ਾ ਵਾਸਤੇ ਨਸ਼ਾ ਨਹੀਂ ਵਿਕਣ ਦੇਣਾ, ਨਾ ਖਾਣ ਦੇਣਾ ਕਿਸੇ ਨੂੰ। ਇਸ ਕਰਕੇ ਹੀ ਅਸੀਂ ਗਏ ਸੀ ਉਹਨੂੰ ਕਹਿਣ ਸਮਝਾਉਣ ਵੀ, ਘਰੇ ਗਏ ਵੀ ਤੂੰ ਭਾਈ ਨਸ਼ਾ ਨਾ ਵੇਚਿਆ ਕਰ, ਮਾੜੀ ਗੱਲ ਹੈ ਇਹ। ਤੇ ਉਹਨਾਂ ਨੇ ਜੀ ਜਾ ਕੇ ਮੁੰਡੇ ਨੇ ਉਹ ਅਸੀਂ ਇਹ ਸਲਾਹ ਕਹਿਣ ਦੱਸਣੇ ਲੱਗ ਰਿਹਾ, ਉਹਨੇ ਆ ਕੇ ਗੰਡਾਸੀ ਮਾਰੀ ਸਾਡੇ ਤੇ।
ਕਿੰਨੇ ਬੰਦੇ ਸੀ ਉਹ?
ਅਸੀਂ ਬੰਦੇ ਹੈਗੇ ਤੇ 50 ਬੰਦੇ ਤੀ, ਸਾਰੀ ਪੰਚਾਇਤ ਤੀ ਜੀ, ਸਾਰਾ ਪਿੰਡ ਤੀ। ਉਹ ਬੰਦੇ ਤਿੰਨ ਬੰਦੇ ਤੇ ਜੀ।
ਤਿੰਨ ਬੰਦੇ?
ਹਾਂ ਜੀ। ਉਹਨੇ ਗੰਡਾਸੀ ਮਾਰੀ, ਉਹ ਸਾਰੇ ਹਟਾਉਣ ਹਟੂਣ 'ਚ ਲੱਗ ਗਏ ਨੇ। ਦੋ ਤਿੰਨ ਮਾਰੀਆਂ, ਇੱਕ ਮੇਰੇ ਮਾਰੀ, ਇੱਕ ਪੰਚਾਇਤ ਮੈਂਬਰ ਦੇ ਹਸਬੈਂਡ ਨੇ ਉਹਨਾਂ ਦੇ ਮਾਰੀ, ਰਮਨਦੀਪ ਸਿੰਘ, ਉਹਨਾਂ ਦੇ ਮਾਰੀ। ਤੇ ਇੰਨੇ ਅਸੀਂ ਇੱਕ ਦੂਜੇ ਨੂੰ ਫੜਨ ਫੜਨ ਲੱਗ ਕੇ, ਭੱਜ ਗਏ ਜੀ ਉਹ।
ਭੱਜ ਗਏ?
ਹਾਂ ਜੀ।
ਪੁਲਿਸ ਵੱਲੋਂ ਕੋਈ ਕਾਰਵਾਈ ਹੋ ਰਹੀ?
ਪੁਲਿਸ ਵੱਲੋਂ ਉਹਦੀ ਪੁਲਿਸ ਪਹੁੰਚ ਗਈ ਮੌਕੇ ਤੇ। ਅਸੀਂ ਨੇ ਫੋਨ ਕਰਿਆ, ਉਹਦੀ ਪਹੁੰਚ ਗਈ ਜੀ ਤੇ ਪੁਲਿਸ ਪ੍ਰਸ਼ਾਸਨ ਵਧੀਆ ਮਦਦ ਕਰ ਰਿਹਾ ਸਾਡੀ।
ਕੋਈ ਗ੍ਰਿਫਤਾਰ ਕੀਤਾ ਹੁਣ ਤੱਕ?
ਨਹੀਂ, ਗ੍ਰਿਫਤਾਰ ਨਹੀਂ ਕੀਤਾ ਜੀ, ਫਿਰਦੇ ਨੇ ਜੀ ਉਹ। ਉਹ ਤੋਂ ਬਾਅਦ ਰਾਤ ਨੂੰ ਜਾ ਕੇ ਕਿਤੇ ਜੀ ਹੋਰ ਆਪਣੇ ਜਾ ਕੇ ਲਲਕਾਰੇ ਮਾਰੇ ਜੀ, ਆਲੇ ਦੁਆਲੇ ਕਿਰਪਾਨਾਂ ਲੈ ਕੇ ਫਿਰੀ ਗਏ ਪਿੰਡ ਦੇ ਵਿੱਚ।
ਮਾਮਲਾ ਹੈਗਾ ਜਿਹੜੀ ਕਿ ਉੱਥੇ ਪੰਚਾਇਤ ਨੇ ਮਤਲਬ ਆਪਣੇ ਪਿੰਡ ਦੇ ਵਿੱਚ ਇੱਕ ਕਮੇਟੀ ਬਣਾਈ ਆ, ਨਸ਼ਾ ਛਡਾਊ ਕਮੇਟੀ, ਤੇ ਉਹ ਕਮੇਟੀ ਆ ਜਿਹੜੀ ਕਿ ਮਤਲਬ ਦੇਵਗੜ ਦੇ ਵਿੱਚ ਨਸ਼ਾ ਛਡਾਉਣ ਸੰਬੰਧੀ ਮਤਲਬ ਉਪਰਾਲੇ ਕਰ ਰਹੀ ਹੈ। ਤੇ ਜਿਹੜਾ ਕਿ ਇਹਨਾਂ ਦੇ ਪਿੰਡ ਦੇ ਪਹਿਲਾਂ ਕਾਫੀ ਸਾਲਾਂ ਤੋਂ ਵੀ ਮਤਲਬ ਕਿ ਇਸ ਤਰ੍ਹਾਂ ਦੇ ਨੇ ਜਿਹੜੇ ਨਸ਼ੇ ਵਾਲੇ ਬੰਦੇ ਨੇ, ਤੇ ਉਹਨਾਂ ਨੂੰ ਰੋਕ ਰਹੇ ਨੇ ਉਹ। ਤੇ ਰਾਤ ਅਸੀਂ ਉੱਥੇ ਮੌਕੇ ਤੇ ਵੀ ਗਏ ਸੀਗੇ, ਜਿਹੜੇ ਨੂੰ ਇਹ ਮਤਲਬ ਕਿ ਆਰੋਪ ਲਾ ਰਹੇ ਸੀਗੇ ਵੀ ਇਹ ਸਾਡੇ ਪਿੰਡ ਇਹ ਬੰਦਾ ਨਸ਼ਾ ਵੇਚਦਾ, ਉਹਦੇ ਘਰ ਨੂੰ ਜਦੋਂ ਮੈਂ ਗਿਆ ਉੱਥੇ ਕੱਲ 6:30 ਵਜੇ ਤਾਲਾ ਲੱਗਿਆ ਹੋਇਆ ਸੀਗਾ ਤੇ ਉਹ ਮੌਕਾ ਤੋਂ ਭੱਜ ਗਿਆ ਸੀਗਾ ਆਪਣੇ ਘਰ ਨੂੰ ਤਾਲਾ ਲਾ ਕੇ।
ਉਹਨੇ ਕਿੰਨੇ ਬੰਦੇ ਤੇ ਹਮਲਾ ਕੀਤਾ ਹੈ?
ਤੇ ਹਮਲਾ ਕਰਨ ਵਾਲੀ ਸਾਡੇ ਸਾਹਮਣੇ ਤਾਂ ਵੈਸੇ ਕੋਈ ਗੱਲ ਨਹੀਂ ਆਈ, ਪਰ ਉਹ ਦਾਖਲ ਆਏ ਨੇ, ਜਿਨ੍ਹਾਂ ਦੇ ਅਸੀਂ ਮਤਲਬ ਕਿ ਬਿਆਨ ਲਿਖੇ ਨੇ, ਜਿਨ੍ਹਾਂ ਦੀ ਪੜਤਾਲ ਅਸੀਂ ਕਰ ਰਹੇ ਹਾਂ।
ਕਿੰਨੇ ਬੰਦੇ ਦਾਖਲ ਜ਼ਖਮੀ ਨੇ?
ਤੇ ਜਾਂ 5 ਬੰਦੇ ਦਾਖਲ ਹੋਏ ਸੀਗੇ।